ਹੋ ਗਈ ਵੱਡੀ ਤਬਾਹੀ, ਮਚ ਗਈ ਹਾਹਾਕਾਰ। ਲੋਕ ਅਕਸਰ ਹੀ ਝਰਨਿਆਂ ਤੇ ਨਹਾਉਣ ਤੇ ਮौज ਮਸਤੀ ਕਰਨ ਚਲੇ ਜਾਂਦੇ ਨੇ, ਪਰ ਕੁਦਰਤ ਦਾ ਕੀ ਪਤਾ ਹੁੰਦਾ ਹੈ ਕਿ ਉਸਨੇ ਕਿਸ ਪਾਸੇ ਵੱਲ ਕਰਵਟ ਬਦਲ ਲੈਣੀ ਹੈ ਤੇ ਕਦੋਂ ਖੁਸ਼ੀ ਦਾ ਮਾਹੌਲ ਦੁੱਖ ਵਿੱਚ ਬਦਲ ਜਾਣਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਝਰਨੇ ਤੇ ਕੁਝ ਲੋਕ ਪਹੁੰਚੇ ਹੋਏ ਸੀ ਤਾਂ ਪਿਛਲੇ ਦਿਨਾਂ ਵਿੱਚ ਪੈ ਰਹੇ ਤੇਜ਼ ਮੀਂਹ ਕਾਰਨ ਇਹ ਝਰਨਾ ਆਪਣਾ ਰੂਪ ਬਦਲ ਲੈਂਦਾ ਹੈ ਤੇ ਪਾਣੀ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਲੋਕ ਵੱਡੀ ਮੁਸੀਬਤ ਵਿੱਚ ਫਸ ਜਾਂਦੇ ਨੇ ਤੇ ਲੋਕਾਂ ਨੂੰ ਨਿਕਲਣ ਦਾ ਰਾਹ ਨਹੀਂ ਲੱਭਦਾ। ਤੁਸੀਂ ਦੇਖ ਸਕਦੇ ਹੋ, ਦੇਖਦੇ ਹੀ ਦੇਖਦੇ ਝਰਨੇ ਦਾ ਪਾਣੀ ਭਿਆਨਕ ਰੂਪ ਧਾਰ ਲੈਂਦਾ ਹੈ ਤੇ ਲੋਕਾਂ ਲਈ ਵੱਡੀ ਮੁਸੀਬਤ ਬਣ ਜਾਂਦਾ ਹੈ। ਇੰਜੋਏ ਕਰਨ ਗਏ, ਮौज ਮਸਤੀ ਕਰਨ ਗਏ ਲੋਕ ਅਚਾਨਕ ਵੱਡੀ ਮੁਸੀਬਤ ਵਿੱਚ ਫਸ ਜਾਂਦੇ ਨੇ।